ਵਿੱਚ ਉਹ ਕੰਧ ਲਾ ਕੇ ਜੀ।
ਹਾਂਜੀ, ਵਿੱਚ ਤੁਹਾਡੀ ਬਾਉਂਡਰੀ।
ਲੱਖ ਰੁਪਇਆ, 1.25 ਲੱਖ ਕੰਧ ਲਾ ਕੇ ਜੀ।
ਠੀਕ ਹੈ ਜੀ ਗੱਲ।
ਬਸ 18 ਕੁ ਲੱਖ ਰੁਪਇਆ ਜੀ।
18 ਕੁ ਲੱਖ ਰੁਪਏ। ਉਹ ਚੀਜ਼ ਨਹੀਂ ਹੈਗੀ।
ਟਿਨ ਛਿੱਪੇ ਤੋਂ ਬਾਅਦ ਵੀ ਨਹੀਂ ਇੰਨੀ ਹੁੰਦਾ ਜੀ।
ਠੰਡਾ ਹੈ ਨਹੀਂ ਜੀ, ਪਤਾ ਲੱਗ ਰਿਹਾ ਹੈਗਾ।
ਨਹੀਂ।
ਹਾਂ, ਵੈਸੇ ਰੂਮਾਂ ਦੇ ਵਿੱਚ ਸਾਰਿਆਂ ਦੇ ਵਿੱਚ ਵਿੰਡੋਆਂ ਲੱਗੀਆਂ ਹੋਈਆਂ ਨੇਗੀਆਂ।
ਹਾਂਜੀ, ਸਾਰੀ ਮਤਲਬ ਲੱਗ ਗਈ ਜੀ ਕੋਠੀ ਤੇ ਅੰਦਾਜ਼ਾ 40,000 ਲੱਗ ਗਈ।
ਆਈਡੀਆ ਜਾਂ ਅੰਦਾਜ਼ਾ 40,000 ਇੱਟ ਲੱਗ ਗਈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਸਤਿ ਸ੍ਰੀ ਅਕਾਲ ਜੀ, ਅੱਜ ਤੁਹਾਡੇ ਵਾਸਤੇ ਆਪਾਂ ਇੱਕ 22-2300 ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਬਹੁਤ ਸੋਹਣੀ ਕੋਠੀ ਲੈ ਕੇ ਆਏ ਆ, ਜੋ ਕਿ ਛੋਟੇ ਪਰਿਵਾਰ ਵਾਸਤੇ ਇੱਕ ਜਾਇਜ਼ ਜਿਹਾ ਏਰੀਆ ਹੈਗਾ। ਤੇ ਅੰਕਲ ਜੀ ਨੇ ਮਤਲਬ ਇਹ ਸੰਤੁਸ਼ਟ ਨੇ ਇਹਦੇ ਵਿੱਚੋਂ, ਸਾਰੀ ਸਹੂਲਤ ਕੋਠੀ ਦੇ ਵਿੱਚ ਹੈਗੀ ਹੈ ਦੋਸਤੋ। ਕੋਠੀ ਦਾ ਕੰਮ ਜਿੰਨਾ ਕੁ ਹੋ ਗਿਆ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਪਲਾਸਟਰ ਹੋ ਕੇ ਰੈਡੀ ਹੈ ਕੋਠੀ, ਤੇ ਬਾਕੀ ਪੀਓਪੀ ਦਾ ਕੰਮ ਵੀ ਹੋ ਗਿਆ, ਤੇ ਬਾਕੀ ਜੋ ਪੱਥਰ ਦਾ ਕੰਮ, ਜੋੜੀਆਂ ਦਾ ਕੰਮ ਬਾਕੀ ਸਾਰਾ ਰਹਿੰਦਾ। ਤੇ ਸਾਰੀ ਆਪਾਂ ਤੁਹਾਨੂੰ ਡਿਜ਼ਾਈਨ ਪਲੈਨਿੰਗ ਵੀ ਦਿਖਾਵਾਂਗੇ ਅੰਦਰ ਦੀ, ਤੇ ਬਾਕੀ ਜੋ ਮਤਲਬ ਕਿੱਥੇ ਕਿੱਥੇ ਰੂਮ ਬਣੇ ਹੋਏ ਨੇ, ਕਿਹੜੇ ਰੂਮ ਨਾਲ ਮਤਲਬ ਵਾਸ਼ਰੂਮ ਵਗੈਰਾ ਅਟੈਚ ਆ, ਉਹ ਆਪਾਂ ਸਾਰਾ ਦੇਖਦੇ ਹਾਂ। ਸੋ ਅੰਕਲ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਜੀ ਆਪਣਾ ਪਿੰਡ ਦਾ ਨਾਮ ਤੇ ਆਪਣਾ ਨਾਮ ਜ਼ਰੂਰ ਦੱਸੋ ਜੀ।
ਮੇਰਾ ਨਾਮ ਗੁਰਜੰਟ ਸਿੰਘ ਜੀ, ਪਿੰਡ ਉੜਤ ਭਗਤ ਰਾਮ ਜੀ।
ਗੁਰਜੰਟ ਸਿੰਘ ਜੀ, ਪਿੰਡ ਉੜਤ ਭਗਤ ਰਾਮ।
ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਏਰੀਆ ਜੀ ਇਹ ਥੱਲੇ ਥੱਲੇ ਕਿੰਨਾ ਜੀ ਇਹ?
ਇਹ ਥੱਲੇ ਥੱਲੇ ਹੈਗਾ ਜੀ ਲਗਭਗ ਮਤਲਬ 13.5 375 ਸਕੁਅਰ ਫੁੱਟ।
1350 ਸਕੁਅਰ ਫੁੱਟ ਨੀਚੇ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਉੱਪਰ ਜੀ
ਉੱਪਰ ਹੋਊਗਾ ਜੀ ਤਕਰੀਬਨ 8 7-800 ਬਸ ਇੰਨਾ।
700-800, ਬਸ 2200 ਹੈ ਜੀ। ਵੀ ਮਤਲਬ ਛੋਟੇ ਜਿਹੇ ਪਰਿਵਾਰ ਵਾਸਤੇ ਵਧੀਆ ਜੀ, ਬਹੁਤ ਵਧੀਆ।
ਹਾਂਜੀ, ਇੰਨਾ ਇੰਨੇ ਕੁ ਦਾ। ਹਾਂਜੀ, ਹੋਰ ਬਹੁਤ ਵਧੀਆ ਜੀ।
ਥੱਲੇ ਦੋ ਬੈੱਡਰੂਮ ਬਣੇ ਹੋਏ ਨੇ ਜੀ?
ਦੋ ਬੈਡਰੂਮ ਹੈ ਜੀ। ਹਾਂਜੀ।
ਦੋ ਬੈੱਡਰੂਮ ਨੇ। ਤੇ ਉੱਪਰ ਤਾਂ ਨਹੀਂ ਬੈੱਡਰੂਮ ਕਿ ਹੈਗਾ ਜੀ?
ਉੱਪਰ ਬੈਡਰੂਮ ਹੈਗਾ ਜੀ, ਇੱਕ ਬੈਡਰੂਮ ਹੈ ਜੀ।
ਇੱਕ ਬੈੱਡਰੂਮ ਉੱਪਰ ਹੈ ਜੀ। ਠੀਕ ਹੈ ਜੀ। ਤੇ ਫਰਸ਼ ਵਗੈਰਾ ਰਹਿੰਦਾ ਹੈ ਨਾ ਜੀ?
ਫਰਸ਼ ਵਗੈਰਾ ਰਹਿੰਦਾ ਜੀ।
ਠੀਕ ਹੈ ਜੀ। ਤੇ ਨਿਉ ਕਿੰਨੀ ਕੁ ਡੂੰਘੀ ਲਿਆਂਦੀ ਅੰਕਲ ਇਹ?
ਨਿਉ ਇਹ ਹੈਗੇ ਜੀ ਘੱਟ ਤੋਂ ਘੱਟ ਵੀ 5.5 ਫੁੱਟ ਨੂੰ।
5.5 ਫੁੱਟ।
ਹਾਂਜੀ।
ਠੀਕ ਹੈ ਜੀ। ਤੇ ਸਾਰੀ ਇੱਟ ਤੁਸੀਂ ਇੱਕ ਨੰਬਰ ਲਾਈ ਹੈ ਜਾਂ ਪਹਿਲਾਂ ਪੁਰਾਣੀ ਵੀ ਹੈਗੀ ਸੀ ਤੁਹਾਡੇ ਕੋਲ?
ਅਸੀਂ ਲਾਈ ਇੱਕ ਨੰਬਰ ਹੈ ਜੀ।
ਠੀਕ ਹੈ ਜੀ।
ਜਿਹੜੀ ਥੱਲੇ ਇੱਟ ਲਾਈ ਹੈ ਉਹ ਪੁਰਾਣੀ ਇੱਟ ਸੀ ਹੈ।
ਹਾਂਜੀ, ਵੀ ਨਿਉ ਚ ਨਿਉ ਦਾ ਸਰ ਗਿਆ ਤੁਹਾਡਾ।
ਹਾਂ, ਨਿਉ ਚ ਹੈ ਇੱਕ ਨੰਬਰ ਹੈ ਜੀ।
ਠੀਕ ਹੈ ਜੀ, ਵੀ ਮਤਲਬ ਪੱਕੀ ਇੱਟ ਲਾਈ ਹੈ ਸਾਰੀ।
ਹਾਂਜੀ, ਪੱਕੀ ਇੱਟ ਲਾਈ ਹੈ ਸਾਰੀ।
ਠੀਕ ਹੈ ਜੀ। ਤੇ ਇੱਕ ਕਹਿ ਦਿੰਦੇ ਨੇ ਮਤਲਬ ਸਲਾਬ ਵਗੈਰਾ ਤੋਂ ਤਾਂ ਨਹੀਂ ਜੀ ਕੁਝ ਕੀਤਾ, ਜਿਵੇਂ ਕਹਿੰਦੇ ਨੇ ਪਲਸਤਰ ਕੀਤੀ ਹੈ ਨਿਉ ਜਾਂ ਕੁਝ?
ਨਹੀਂ ਜੀ, ਉਹ ਮਤਲਬ ਉਹ ਮਿਸਤਰੀਆਂ ਨੇ ਜਿਹੜਾ ਆਰਸੀਸੀ ਵਗੈਰਾ ਪਾਉਂਦੇ ਉਹੀ ਪਾਈ।
ਉਹ ਤਾਂ ਆਰਸੀਸੀ, ਹਾਂ ਉਹ ਪਾਤਾ ਜੀ।
ਹਾਂਜੀ, ਉਹੀ ਪਾਈ।
ਠੀਕ ਹੈ ਜੀ ਗੱਲ, ਵੀ ਉਹਨਾਂ ਨੇ ਆਪਣੀ ਰਾਏ ਨਾਲ ਜੋ ਕਰਨਾ ਸੀ।
ਉਹਨਾਂ ਨੇ ਆਪਣੀ ਰਹਿਣਾ ਪਾਈ ਜੀ, ਜੋ ਵੀ ਕਰੇ।
ਠੀਕ ਹੈ ਜੀ ਗੱਲ। ਤੇ ਠੇਕੇ ਤੇ ਪਵਾਈ ਹੈ ਜੀ ਕੋਠੀ?
ਠੇਕੇ ਤੇ ਪਾਈ।
ਠੀਕ ਹੈ ਜੀ। ਤੇ ਸਾਰੀ ਇੱਟ ਕਿੰਨੀ ਕੁ ਲੱਗੀ ਹੋਈ ਜੀ ਅੰਕਲ? ਆਈਡੀਆ ਜਾਂ ਅੰਦਾਜ਼ਾ
ਸਾਰੀ ਮਤਲਬ ਲੱਗ ਗਈ ਜੀ ਕੋਠੀ ਤੇ ਅੰਦਾਜ਼ਾ 40,000 ਲੱਗ ਗਈ।
40,000 ਇੱਟ ਲੱਗ ਗਈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਸਰੀਆ ਕਿਹੜਾ ਪਾਇਆ ਸੀ ਜੀ ਆਪਾਂ?
ਸਰੀਆ ਟਾਟਾ ਦਾ ਪਾਇਆ।
ਟਾਟਾ ਦਾ।
ਹਾਂਜੀ।
ਤੇ ਸੀਮੈਂਟ ਜੀ?
ਸੀਮੈਂਟ ਆਪਾਂ ਅਲਟਰਾਟੈਕ ਸਾਦਾ ਤੇ ਵੈਦਰ ਪਲੱਸ ਦੋਨੇ ਪਾਏ।
ਅਲਟਰਾਟੈਕ, ਬਸ 7 ਵਾਲਾ ਦੂਜਾ ਬਣਨਾ ਆਪਣਾ, ਉਹ ਜਿਹੜਾ ਵਾਟਰਪ੍ਰੂਫ ਆਉਂਦਾ ਮਤਲਬ ਉਹ ਪਾਤਾ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਪਲਾਸਟਰ ਦੇ ਵਿੱਚ ਵੀ ਵਾਟਰ ਪ੍ਰੂਫ।
ਅੱਛਾ ਜੀ, ਪਲਾਸਟਰ 'ਚ ਵੀ ਵਾਟਰਪ੍ਰੂਫ ਹੈ।
ਹਾਂਜੀ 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 ਹਾਂਜੀ
ਠੀਕ ਹੈ ਜੀ ਗੱਲ। ਸੋ ਦੋਸਤੋ, ਜਿਹੜੇ ਬਾਈ ਨੇ ਇਹ ਕੋਠੀ ਬਣਾਈ ਆ, ਮਿਸਤਰੀ ਠੇਕੇਦਾਰ ਨੇ, ਉਹਨਾਂ ਦਾ ਨੰਬਰ ਵੀ ਆਪਾਂ ਸਕਰੀਨ ਤੇ ਪਾਵਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਕੋਈ ਵੀ ਰਾਏ ਲੈਣੀ ਹੋਵੇ ਤੇ ਮਾਨਸਾ ਦੇ ਨੇੜੇ ਤੇੜੇ ਕੰਮ ਕਰਾਉਣਾ ਹੋਵੇ ਤਾਂ ਉਹਨਾਂ ਤੋਂ ਕਰਵਾ ਸਕਦੇ ਹੋ। ਸੋ ਜਿਹੜੇ ਬਾਈ ਨੇ ਇਹ ਡਿਜ਼ਾਈਨ ਕੀਤੀ ਹੈ ਕੋਠੀ, ਉਹ ਬਾਈ ਨਕਸ਼ੇ ਦਾ ਕੰਮ ਕਰਦੇ ਨੇ। ਉਹਨਾਂ ਦੇ ਆਪਾਂ ਕਾਫੀ ਪ੍ਰੋਜੈਕਟ ਪਹਿਲਾਂ ਵੀ ਦਿਖਾਏ ਨੇ ਤੇ ਦਿਖਾਉਂਦੇ ਰਹਿਣੇ ਆ, ਕਾਫੀ ਸੋਹਣੇ ਪ੍ਰੋਜੈਕਟ। ਗੁਰਸੇਵਕ ਸਿੰਘ ਆਰਕੀਟੈਕਟ ਨੇ, ਜੋ ਕਿ ਮਾਨਸਾ ਉਹਨਾਂ ਦਾ ਦਫ਼ਤਰ ਹੈ ਦੋਸਤੋ। ਸੋ ਆਪਾਂ ਅੰਦਰ ਦਾ ਪਲਾਨ ਦਿਖਾਉਣਾ ਤੁਹਾਨੂੰ ਆਪਾਂ, ਆ ਜਾਓ। ਸੋ ਇਹ ਪੋਰਚ ਆ ਜਾਂਦਾ ਹਨਾ ਜੀ, ਇਧਰੋਂ ਹੀ ਆਪਣਾ ਬਾਹਰ ਆ ਗਿਆ ਹਨਾ ਜੀ।
ਹਾਂਜੀ ਹਾਂਜੀ, ਪੂਰਾ ਹਾਂਜੀ ਹਾਂਜੀ।
ਠੀਕ ਹੈ ਜੀ, ਆ ਜਾਓ ਬਾਈ। ਇੱਧਰ ਇੱਕ ਮੇਨ ਐਂਟਰੀ ਰੱਖੀ ਹੋਈ ਹੈ ਦੋਸਤੋ।
ਜੋ ਕਿ ਇਹ ਮੇਨ ਐਂਟਰੀ ਆ ਗਈ ਤੇ ਪੋਰਚ ਨਾਲੋਂ ਵੀ ਬਈ ਆਹ ਕਰਤੀ ਹੈ ਨਾ ਜੀ, ਥੋੜੀ ਉੱਚੀ ਆ ਕੋਠੀ।
ਹਾਂਜੀ, ਇਹ ਥੋੜੀ ਜਿਹੀ ਇੱਕ ਮਤਲਬ ਸਟੈਂਪ ਰੱਖਾਂਗੇ ਜੀ।
ਠੀਕ ਹੈ ਜੀ। ਨਾਲ ਤਾਂ ਜੀ ਖੈਰ ਹਨੇਰੀ ਵਗੈਰਾ ਵੇਲੇ ਰੇਤਾ ਰੂਤਾ ਨਹੀਂ ਆਉਂਦਾ ਹੈ ਨਾ ਜੀ।
ਅਰੇ ਹਾਂ ਹਾਂ, ਰੇਤਾ ਰੂਤਾ ਜਾਂ। ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਜੀ ਗੱਲ। ਤੇ ਕਾਫੀ ਖੁੱਲੀ ਲੋਬੀ ਬਣੀ ਹੋਈ ਦੋਸਤੋ।
ਬਹੁਤ ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਇੱਕ ਬਈ ਚਾਨਣ ਕਾਫੀ ਪੈਂਦਾ ਨਾ ਕੋਠੀ ਦੇ ਵਿੱਚ ਜੀ।
ਚਾਨਣ ਬਹੁਤ ਪੈਂਦਾ ਜੀ।
ਤੁਸੀਂ ਵਿੰਡੋਆਂ ਪਹਿਲੀ ਨਕਸ਼ੇ 'ਚ ਮਤਲਬ ਕਿਹਾ ਸੀ ਉਹਨਾਂ ਨੂੰ, ਜਾਂ ਸਾਰੇ ਕਮਰਿਆਂ ਦੇ ਵਿੱਚ ਵਿੰਡੋ ਆਈ ਤੁਹਾਡੇ। ਅਸੀਂ ਦੇਖਦੇ ਹਾਂ ਕਈ ਵਾਰੀ ਨਾ ਨੇਰ ਘੁੱਪ ਜਾ ਹੋ ਰਿਹਾ ਹੁੰਦਾ, ਉਹ ਚੀਜ਼ ਨਹੀਂ ਹੈਗੀ।
ਹਾਂਜੀ ਹਾਂਜੀ, ਨਹੀਂ ਜੀ ਨਹੀਂ, ਮਤਲਬ ਹੀ ਨਹੀਂ ਜੀ, ਦਿਨ ਛਿਪੇ ਤੋਂ ਬਾਅਦ ਵੀ ਹਨੇਰ ਨਹੀਂ ਹੁੰਦਾ ਜੀ।
ਠੰਡਾ ਹੈ ਨਹੀਂ ਜੀ, ਪਤਾ ਲੱਗ ਰਿਹਾ ਹੈਗਾ।
ਨਹੀਂ,
ਹਾਂ, ਵੈਸੇ ਰੂਮਾਂ ਦੇ ਵਿੱਚ ਸਾਰਿਆਂ ਦੇ ਵਿੱਚ ਵਿੰਡੋਆਂ ਲੱਗੀਆਂ ਹੋਈਆਂ ਨੇਗੀਆਂ।
ਹਾਂਜੀ,
ਸੋ ਇਹ ਕਿਹੜਾ ਰੂਮ ਆ ਜਾਂਦਾ ਜੀ?
ਇਹ ਗੈਸਟ ਰੂਮ ਹੈ ਜੀ।
ਅੱਛਾ ਜੀ, ਗੈਸਟ ਰੂਮ, ਡਰਾਇੰਗ ਰੂਮ ਕਹਿ ਸਕਦੇ ਹਾਂ ਜੀ ਇਹਨੂੰ ਆਪਾਂ।
ਹਾਂਜੀ ਹਾਂਜੀ
ਠੀਕ ਹੈ ਜੀ ਗੱਲ। ਇਹਦੀਆਂ ਦੋ ਐਂਟਰੀਆਂ ਦੇ ਦਿੱਤੀਆਂ ਨਾ ਜੀ ਆਪਾਂ, ਵੀ ਮਤਲਬ ਮਹਿਮਾਨ ਆਉਂਦਾ ਸਿੱਧਾ ਹੀ ਬੈਠ ਸਕਦਾ ਆ ਕੇ।
ਹਾਂਜੀ ਹਾਂਜੀ ਹਾਂਜੀ, ਕਈ ਵਾਰੀ ਇੱਦਾਂ ਦਾ ਮਹਿਮਾਨ ਆਉਂਦਾ ਜੀ ਵੀ
ਕਈ ਵਾਰੀ ਹਾਂ ਬਾਹਰ ਦੀ ਬਾਹਰ ਹੀ ਵੀ ਆ ਕੇ ਬੈਠ ਜਾਂਦਾ, ਆਪਾਂ ਇੱਥੇ ਪਰਦਾ ਪਾ ਲੈਂਦੇ ਹਾਂ ਮਤਲਬ ਹੈ ਨਾ ਜੀ।
ਹਾਂਜੀ
ਤੇ ਇੱਧਰ ਵਿੱਚ ਦੀ ਐਂਟਰ ਨਹੀਂ ਹੋਣਾ ਪੈਂਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਸੋ ਦੋਸਤੋ, ਇਹ ਡਰਾਇੰਗ ਰੂਮ ਹੈਗਾ ਜੋ ਕਿ ਦੋ ਐਂਟਰੀਆਂ ਦਿੱਤੀਆਂ ਹੋਈਆਂ ਇਸ ਨੂੰ, ਤੇ ਇੱਧਰ ਇੱਕ ਵੱਡੀ ਵਿੰਡੋ ਰੱਖੀ ਹੋਈ ਹੈ। ਸੋ ਆਪਣਾ ਕਈ ਵਾਰ ਗੈਸਟ ਆਉਂਦਾ ਇਸ ਤਰ੍ਹਾਂ ਦਾ, ਮਤਲਬ ਇੱਧਰ ਦੀ ਬਾਹਰ ਦੀ ਆ ਕੇ ਬੈਠ ਸਕਦਾ ਇੱਥੇ, ਤੇ ਇੱਧਰ ਹੀ ਜਾ ਸਕਦਾ। ਮਤਲਬ ਇੱਧਰ ਲੋਬੀ ਦੇ ਵਿੱਚ ਐਂਟਰ ਨਹੀਂ ਹੋਣਾ ਪੈਂਦਾ, ਇਹਨਾਂ ਨੇ ਸਾਈਡ ਤੇ ਹੀ ਰੱਖ ਲਿਆ ਇਹ ਡਰਾਇੰਗ ਰੂਮ। ਤੇ ਇੱਧਰ ਜੀ ਉਹ ਸਾਹਮਣੇ ਉਧਰ ਬੈੱਡਰੂਮ ਆ ਜੀ।
ਹਾਂਜੀ, ਇਹ ਵੀ ਬੈਡਰੂਮ ਹੈ ਜੀ।
ਬੈੱਡਰੂਮ ਦਾ ਸਾਈਜ਼ ਕਿੰਨਾ ਕੁ ਹੋਊਗਾ ਜੀ, ਪਤਾ ਜੀ?
ਇਹ ਮੇਰੇ ਖਿਆਲ ਚ ਹੈਗਾ ਜੀ 10 11।
10 11 ਦਾ। ਤੇ ਦੋਨੋਂ ਇੱਕ ਸਾਈਜ਼ ਦੇ ਨੇ ਜੀ?
ਨਹੀਂ, ਥੋੜਾ ਥੋੜਾ ਫਰਕ ਹੈ ਜੀ। ਉਹ ਉਹ ਥੋੜਾ ਜਿਹਾ ਵੱਡਾ ਜੀ, ਉਹ ਇੰਚਾਂ ਦੇ ਹਿਸਾਬ ਨਾਲ, ਮਿਸਤਰੀ ਦਾ ਆਪਦੇ ਹਿਸਾਬ ਨਾਲ।
ਥੋੜਾ ਥੋੜਾ ਫਰਕ ਹੈ, ਮਾੜਾ ਮੋਟਾ ਜੀ, ਫੁੱਟ 2 ਫੁੱਟ ਦਾ। ਠੀਕ ਹੈ, ਠੀਕ ਹੈ ਜੀ। ਸੋ ਦੋਸਤੋ, ਇਹ ਫਸਟ ਬੈੱਡਰੂਮ ਆ ਜੋ ਕਿ ਰਾਈਟ ਸਾਈਡ ਤੇ ਬਣਿਆ ਹੋਇਆ ਹੈ, ਤੇ ਇਹ 10 ਬਾਏ 12, 10 ਬਾਏ 10 ਬਾਏ 12 ਦਾ ਬੈੱਡਰੂਮ ਬਣਿਆ ਹੋਇਆ, ਤੇ ਇਸ ਦੇ ਵਿੱਚ ਹੀ ਇੱਕ ਛੋਟਾ ਸਟੋਰ ਦਿੱਤਾ ਹੋਇਆ, ਜੋ ਕਿ ਆਪਾਂ ਆਮ ਸਟੋਰ ਹਰ ਇੱਕ ਦੇ ਦੇਖਦੇ ਹਾਂ, ਇੱਕ ਸੈਪਰੇਟ ਜਿਹੀ ਜਗ੍ਹਾ ਤੇ ਸੇਫ ਹੋਵੇ ਜਿੱਥੇ ਕਿ ਆਪਾਂ ਆਪਣਾ ਕੀਮਤੀ ਸਮਾਨ ਰੱਖਣਾ ਹੁੰਦਾ।
ਹਾਂ, 10 ਬਾਏ 12।
ਇਹ ਹਰ ਇੱਕ ਕੋਠੀ ਦੇ ਵਿੱਚ ਇਸੇ ਤਰ੍ਹਾਂ ਬਣਦਾ ਹੁਣ, ਜੋ ਕਿ ਅੰਦਰ ਦੀ ਜਾ ਕੇ ਆਪਣਾ ਰੂਮਾਂ ਦੇ ਵਿੱਚ ਹੀ ਬਾਹਰ ਹੁੰਦਾ। ਇਹਨੂੰ ਆਪਾਂ ਕਵਰ ਵੀ ਕਰਵਾ ਸਕਦੇ ਹਾਂ, ਦਰਵਾਜ਼ਾ ਵੀ ਲਵਾ ਸਕਦੇ ਹਾਂ ਤੇ ਓਪਨ ਵੀ ਰੱਖ ਸਕਦੇ ਹਾਂ। ਸਲੈਬ ਵਗੈਰਾ ਪਾਈ ਹੋਈ ਆ, ਕੋਈ ਵੀ ਸਮਾਨ ਵਗੈਰਾ ਰੱਖਣਾ ਤਾਂ। ਤੇ ਵਿੱਚ ਛੋਟਾ ਰੋਸ਼ਨਦਾਨ ਵੀ ਆ, ਮਤਲਬ ਚਾਨਣ ਵਗੈਰਾ ਰਹਿੰਦਾ। ਸੋ ਇੱਕ ਬੈੱਡਰੂਮ ਇਸ ਦੇ ਬੈਕ ਸਾਈਡ ਤੇ ਤੇ ਵਿਚਾਲੇ ਇਹ ਵਾਸ਼ਰੂਮ ਰਹਿ ਗਿਆ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਸੋ ਦੋਸਤੋ, ਇੱਥੇ ਵਾਸ਼ ਬੇਸਿਨ ਲੱਗ ਜਾਣਾ, ਜੋ ਕਿ ਵੈਂਟੀ ਤਿਆਰ ਹੋਣੀ ਹੈ। ਇਹ ਸੈਪਰੇਟ ਜਗ੍ਹਾ ਲੈ ਲਈ ਬਾਈ ਹੋਰਾਂ ਨੇ ਤਾਂ ਕਿ ਵਿੱਚ ਨਾ ਮਤਲਬ ਡਿੱਕਾ ਲੱਗੇ। ਤੇ ਇੱਧਰ ਇਹ ਵਾਸ਼ਰੂਮ ਦੇਖ ਸਕਦੇ ਹੋ ਤੁਸੀਂ, ਕਾਫੀ ਖੁੱਲ੍ਹਾ ਵਾਸ਼ਰੂਮ ਬਣਿਆ ਹੋਇਆ ਤੇ ਇਹ ਦੂਸਰੇ ਬੈੱਡਰੂਮ ਨਾਲ ਅਟੈਚ ਕੀਤਾ ਹੋਇਆ।
ਹਾਂਜੀ ਹਾਂਜੀ
ਇਸ ਨੂੰ ਆਪਾਂ ਕਾਮਨ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ ਤੇ ਇੱਕ ਬੈੱਡਰੂਮ ਨਾਲ ਵੀ ਯੂਜ਼ ਕਰ ਸਕਦੇ ਹਾਂ। ਸੋ ਇਹ ਦੂਸਰਾ ਬੈੱਡਰੂਮ ਆ ਜਾਂਦਾ। ਇਸ ਦੇ ਵਿੱਚ ਹੀ ਇਧਰੋਂ ਇਹ ਅਟੈਚ ਕੀਤਾ ਹੋਇਆ ਵਾਸ਼ਰੂਮ, ਤੇ ਇਸ ਦੇ ਵਿੱਚ ਵੀ ਇੱਕ ਵੱਡੀ ਵਿੰਡੋ ਰੱਖੀ ਗਈ ਹੈ, ਜੋ ਕਿ ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ ਗਿਆ। ਇਸ ਕੋਠੀ ਦੇ ਵਿੱਚ ਮਤਲਬ ਚਾਰੋਂ ਸਾਈਡਾਂ ਤੋਂ ਨਾ ਹਵਾ ਕ੍ਰਾਸ ਹੋਣੀ ਹੈ, ਉਧਰੋਂ ਵੀ ਵਿੰਡੋਆਂ ਲੱਗੀਆਂ ਹੋਈਆਂ, ਇਧਰੋਂ ਵੀ ਵਿੰਡੋਆਂ ਲੱਗੀਆਂ ਹੋਈਆਂ।
ਕੋਈ ਹੁਮਸ ਨਹੀਂ ਬਣਨੀ ਇਸ ਕੋਠੀ ਦੇ ਵਿੱਚ। ਤੇ ਇੱਕ ਹੋਰ ਖਾਸ ਚੀਜ਼ ਹੈਗੀ, ਮਤਲਬ ਕਿ ਜੋ ਕਿਚਨ ਆ ਨਾ ਬਾਈ ਹੋਰਾਂ ਨੇ ਬੜੀ ਵਧੀਆ ਜਗ੍ਹਾ ਤੇ ਮਤਲਬ ਰੱਖਿਆ ਹੋਇਆ ਹੈ। ਇਹਦੇ ਵਾਸਤੇ ਇੱਕ ਛੋਟਾ ਬਾਰ ਵੀ ਰੱਖਿਆ ਉਧਰ, ਜੇ ਭਲਾ ਜੀ ਤੁਸੀਂ ਆਰਜੀ ਚੁੱਲ੍ਹਾ ਚੌਂਕਾ ਬਣਾਉਣਾ ਉੱਥੇ ਨਾਲ ਜੁੜ ਜਾਓ।
ਇਹ ਇੱਧਰਲੀ ਸਾਈਡ ਤੇ ਵੀ ਬਣਾ ਸਕਦੇ ਹਾਂ।
ਹਾਂ, ਇੱਧਰ ਵੀ ਤੁਹਾਡੀ ਜਗ੍ਹਾ ਹੈਗੀ।
ਅਲੱਗ ਆ।
ਹਾਂਜੀ,
ਇੱਧਰ ਵੀ ਆਪਣੀ ਜਗ੍ਹਾ ਜੀ, ਪਸ਼ੂ ਪਸਾਰਾ ਇੱਧਰ ਹੈ, ਕਿਉਂਕਿ ਅਚਾਨਕ ਕਿਸੇ ਨੇ ਆਵਾਜ਼ ਮਾਰੀ, ਅਸੀਂ ਉੱਧਰ ਜਾ ਸਕਦੇ ਜਾਂ ਪਸ਼ੂ।
ਪਸ਼ੂ ਪਸਾਰਾ ਇੱਧਰ ਹੈ। ਹਾਂਜੀ, ਠੀਕ ਆ, ਮਤਲਬ ਤੁਹਾਨੂੰ ਨਾਲੇ ਪਤਾ ਲੱਗਦਾ ਰਹਿੰਦਾ ਜੀ, ਕਈ ਵਾਰ ਪਸ਼ੂ ਖੁੱਲ੍ਹ ਜਾਂਦਾ ਕੋਈ ਜਾਂ ਕੋਈ।
ਹਾਂਜੀ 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 ਹਾਂਜੀ।
ਠੀਕ ਹੈ, ਦਿੱਕਤ ਉੱਤੋਂ ਦੀ ਫਿਰਨਾ ਪੈਂਦਾ ਜੀ ਇੱਦਾਂ ਹਨਾ।
ਜੇ ਅਸੀਂ ਇਹ ਨਾ ਰੱਖਦੇ ਸਾਨੂੰ ਦਿੱਕਤ ਆਉਣੀ ਸੀ ਜੀ ਇੱਧਰ ਫਿਰਨਾ ਪੈਂਦਾ।
ਠੀਕ ਹੈ ਜੀ, ਵਧੀਆ ਚੀਜ਼ ਹੈ ਜੀ ਇਹ।
ਹਾਂਜੀ, ਬਹੁਤ ਵਧੀਆ ਜੀ।
ਹਾਂਜੀ ਹਾਂਜੀ, ਤੇ ਕਾਫੀ ਖੁੱਲੀ ਦੋਸਤੋ ਕਿਚਨ ਬਣੀ ਹੈ, ਜੋ ਕਿ ਇਹਨਾਂ ਨੇ ਮਤਲਬ ਵਾਸ਼ਿੰਗ ਏਰੀਆ ਅੱਡ ਤੋਂ ਕਰਤਾ ਇੱਧਰ ਸੈਪਰੇਟ ਦੂਸਰੀ ਜਗ੍ਹਾ ਤੇ, ਤਾਂ ਕਿ ਜੂਠੇ ਮਿੱਠੇ ਭਾਂਡੇ ਦਾ ਨਾ ਸਿੱਟੇ ਵਗੈਰਾ ਨਹੀਂ ਪੈਂਦੇ ਹੈਗੇ। ਤੇ ਕਾਰਨਰ ਵਿੰਡੋ ਲੱਗੀ ਹੋਈ ਹੈਗੀ ਜੋ ਤੁਸੀਂ ਵੇਖ ਸਕਦੇ ਹੋ। ਇੱਧਰ ਇੱਕ ਬਾਰ ਹੈ, ਇੱਥੇ ਆਪਣਾ ਆਰਜੀ ਚੁੱਲ੍ਹਾ ਚੌਂਕਾ ਵਿਹੜੇ ਦੇ ਵਿੱਚ ਜੋ ਆਪਾਂ ਨੂੰ ਪਿੰਡਾਂ ਦੇ ਵਿੱਚ ਆਮ ਜ਼ਰੂਰਤ ਹੁੰਦੀ ਹੈ ਤੇ ਨਹੀਂ ਸਰਦਾ, ਉਹਦੇ ਵਾਸਤੇ ਇਹ ਬਾਰ ਰੱਖਿਆ ਹੋਇਆ, ਇੱਥੇ ਬਾਹਰ ਚੁੱਲ੍ਹਾ ਚੌਂਕਾ ਬਣ ਜਾਊਗਾ ਆਮ ਆਪਣਾ। ਜੋ ਕਿ ਇਸ ਕਿਚਨ ਦਾ ਵੱਡਾ ਬਾਰ ਰੱਖਿਆ ਹੋਇਆ ਜੋ ਦੇਖ ਸਕਦੇ ਹੋ ਤੁਸੀਂ। ਤੇ ਨੀਚੇ ਗਰਾਊਂਡ ਫਲੋਰ ਤੇ ਜੋ ਕਿ ਦੋ ਬੈੱਡਰੂਮ ਵਧੀਆ ਸਾਈਜ਼ ਦੇ ਬਣੇ ਹੋਏ ਨੇ ਦੋਸਤੋ, ਡਰਾਇੰਗ ਰੂਮ, ਕਿਚਨ ਤੇ ਇੱਕ ਸਟੋਰ ਦੀ ਸਹੂਲਤ ਹੈਗੀ ਆ, ਤੇ ਵਾਸ਼ਰੂਮ ਵੀ ਨਾਲ ਮਤਲਬ ਅਟੈਚ ਹੈਗਾ ਇੱਕ ਬੈੱਡਰੂਮ ਦੇ। ਸੋ ਬਾਕੀ ਪਲਸਤਰ ਹੋ ਚੁੱਕੀ ਹੈ ਕੋਠੀ, ਤੇ ਉੱਪਰੋਂ ਵੀ ਦਿਖਾਉਣਾ ਤੁਹਾਨੂੰ ਆਪਾਂ ਦੋਸਤੋ, ਕੋਰਾਂ ਕੂਰਾਂ ਹੋ ਜਾਂਦੀਆਂ ਨੇ ਜੀ।
ਪਲਾਸਟਰ ਤੇ ਕੋਰਾ ਕੋਰਾ ਬਹੁਤ ਆ।
ਸੋ ਦੋਸਤੋ ਡੂਪਲੈਕਸ ਰੱਖੀ ਹੋਈ ਕੋਠੀ ਹੈ ਇਹ, ਤੇ ਇੱਧਰ ਵਿੰਡੋ ਹੈ ਜੋ ਕਿ ਵੈਂਟੀਲੇਸ਼ਨ ਵਾਸਤੇ, ਧੁੱਪ ਵੀ ਜਾਂਦੀ ਹੈ ਕੋਠੀ ਦੇ ਵਿੱਚ ਤੇ ਹਵਾ ਵੀ ਜਾਂਦੀ ਹੈਗੀ, ਹਨੇਰਾ ਨਹੀਂ ਬਿਲਕੁਲ ਵੀ ਜਾਪਦਾ ਹੈਗਾ ਗਾ। ਸੋ ਉੱਪਰ ਆਪਾਂ ਇਸ ਲੋਬੀ ਦਾ ਏਰੀਆ ਰੱਖਿਆ ਗਿਆ ਇੱਥੇ ਥੋੜਾ, ਜੋ ਕਿ ਉਸਦੇ ਨਾਲ ਹੀ ਇੱਕ ਇੱਧਰ ਸਾਹਮਣੇ ਰਾਈਟ ਸਾਈਡ ਤੇ ਬੈੱਡਰੂਮ ਹੈਗਾ। ਇਹ ਜੀ ਆਪਣਾ ਇਹ ਕਿੰਨਾ ਕੁ ਸਾਈਜ਼ ਹੋਊਗਾ ਬੈੱਡਰੂਮ ਦਾ?
ਹੈ ਜੀ, ਇਹ ਥੋੜਾ ਜਿਹਾ ਵੱਧ ਹੈ ਜੀ, ਮੇਰੇ ਖਿਆਲ ਇਹ 12 12 ਦਾ ਹੋ ਸਕਦਾ ਜੀ ਸ਼ਾਇਦ।
ਇਹ ਕਿੰਨਾ ਕੁ ਸਾਈਜ਼ ਹੋਊ? 12 12 ਦਾ। ਠੀਕ ਹੈ ਜੀ ਗੱਲ। ਤਾਂ ਥੋੜਾ ਜਿਹਾ ਸਾਹਮਣੇ ਤੁਸੀਂ ਉਹ ਬਣਾਤਾ ਹਨਾ ਜੀ, ਬਾਲਕੋਨੀ ਟਾਈਪ ਤੇ।
ਹਾਂਜੀ, ਬਾਲਕੋਨੀ।
ਹਾਂਜੀ, ਬਾਲਕੋਨੀ ਆ ਗਈ ਜੋ ਕਿ ਹਵਾ ਵਗੈਰਾ ਵੀ ਆਉਂਦੀ ਹੈ ਇੱਦਾਂ।
ਹਾਂਜੀ ਹਾਂਜੀ ਹਾਂਜੀ
ਆਪਾਂ ਬਾਹਰ ਇੱਕ ਵਾਰ ਟਾਈਮ ਲਗਾ ਵੀ ਸਕਦੇ ਹਾਂ, ਖੋਲ ਵੀ ਸਕਦੇ ਹਾਂ ਜੀ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ ਗੱਲ। ਸੋ ਦੋਸਤੋ ਉੱਪਰ ਇੱਕ ਬੈੱਡਰੂਮ ਬਣਿਆ ਹੋਇਆ ਜੋ ਕਿ ਫਸਟ ਫਲੋਰ ਦੇ ਉੱਪਰ, ਤੇ ਬਾਕੀ ਇਹ ਲੋਬੀ ਦਾ ਏਰੀਆ, ਤੇ ਉਸ ਦੇ ਨਾਲ ਹੀ ਇਹ ਇੱਕ ਵਾਸ਼ਰੂਮ ਅਟੈਚ ਕੀਤਾ ਹੋਇਆ ਜੋ ਕਿ ਕਾਮਨ ਰੱਖਿਆ ਗਿਆ। ਆਪਾਂ ਲੋਬੀ ਦੇ ਵਿੱਚੋਂ ਵੀ ਵਰਤ ਸਕਦੇ ਹਾਂ ਤੇ ਇੱਧਰੋਂ ਵੀ ਯੂਜ਼ ਕਰ ਸਕਦੇ ਹਾਂ। ਸੋ ਛੋਟੇ ਪਰਿਵਾਰ ਵਾਸਤੇ ਜੇਕਰ ਬਣਾਉਣਾ ਤਾਂ ਇੱਦਾਂ ਨਕਸ਼ਾ ਬਹੁਤ ਵਧੀਆ ਚੀਜ਼ ਆ ਦੋਸਤੋ। ਇੱਕ ਅੰਕਲ ਹੋਰ ਗੱਲ,
ਹਾਂਜੀ
ਤੁਹਾਡੀ ਕੋਠੀ ਇਹ ਬਣ ਗਈ, ਮਤਲਬ ਅਸਲ ਤਾਂ ਹਜੇ ਬਾਅਦ ਚ ਪਤਾ ਲੱਗਣਾ ਹਨਾ ਜਦੋਂ ਥੋੜਾ ਟਾਈਮ ਹੋ ਜਾਂਦਾ।
ਹਾਂਜੀ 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 ਹਾਂਜੀ।
ਤੁਹਾਨੂੰ ਕੋਈ ਇਦਾਂ ਤਾਂ ਨਹੀਂ ਮਤਲਬ ਫੀਲ ਹੋਇਆ ਵੀ ਆਹ ਰੂਮ ਆਪਾਂ ਇੱਥੇ ਬਣਾਉਣਾ ਸੀ ਜਾਂ ਕੋਈ ਆਹ ਚੀਜ਼ ਇੱਥੇ ਬਣਾਉਣੀ ਸੀ?
ਨਹੀਂ, ਬਿਲਕੁਲ ਹੀ ਨਹੀਂ ਜੀ, ਬਿਲਕੁਲ ਸਹੀ ਹੈ ਜੀ।
ਬਿਲਕੁਲ ਸਹੀ ਹੈ ਜਮਾ। ਠੀਕ ਹੈ ਜੀ। ਸੋ ਦੋਸਤੋ ਬਹੁਤ ਵੱਡੀ ਗੱਲ ਹੁੰਦੀ ਹੈ ਇਹ। ਜ਼ਿਆਦਾਤਰ ਆਪਾਂ ਕਈ ਵਾਰ ਕੀ ਸੋਚਦੇ ਹੁੰਦੇ ਆ, ਇਹੀ ਫਾਇਦੇ ਹੁੰਦੇ ਨੇ ਨਕਸ਼ਾ ਬਣਵਾਉਣ ਦੇ। ਇਹ ਨਹੀਂ ਹੁੰਦਾ ਕਿ ਆਪਾਂ ਜਦੋਂ ਚੀਜ਼ ਬਣ ਕੇ ਕੰਪਲੀਟ ਹੋ ਜਾਂਦੀ, ਕੋਠੀ ਬਣ ਜਾਂਦੀ, ਆਪਾਂ ਨੂੰ ਬਾਅਦ ਚ ਜਦੋਂ ਹੁੰਦਾ ਨਾ ਕਿ ਆਹ ਰੂਮ ਦਾ ਬਾਰ ਆਪਾਂ ਇੱਧਰ ਰੱਖਣਾ ਸੀ, ਆਹ ਚੀਜ਼ ਇੱਥੇ ਬਣਾਉਣੀ ਸੀ, ਥੋੜਾ ਜਿਹਾ ਉਦੋਂ ਔਖਾ ਲੱਗਦਾ, ਫਿਰ ਉਦੋਂ ਦਿੱਕਤ ਆਉਂਦੀ ਹੈ। ਅਸੀਂ ਬਹੁਤ ਦੇਖੇ ਹੈਗੇ ਨਕਸ਼ਾ ਨਹੀਂ ਬਣਵਾਉਂਦੇ, ਮਤਲਬ ਥੋੜੇ ਪਿੱਛੇ ਹਨਾ ਪਤਾ ਨਹੀਂ ਲੱਗਦਾ ਜੀ, ਆਪਾਂ ਪੈਸੇ ਲਾ ਦਿੰਦੇ ਆ, ਸੰਤੁਸ਼ਟੀ ਨਹੀਂ ਹੁੰਦੀ ਜੀ।
ਹਾਂਜੀ। ਨਹੀਂ ਜੀ, ਨਕਸ਼ੇ ਬਣਾਉਣ ਦਾ ਫਾਇਦਾ ਨਹੀਂ ਜੀ, ਉਹ ਤੋਂ ਬਾਅਦ ਨਕਸ਼ੇ ਤੋਂ ਬਿਨਾਂ ਤਾਂ ਕੋਈ ਫਾਇਦਾ ਨਹੀਂ। ਨਹੀਂ ਜੀ, ਸੰਤੁਸ਼ਟੀ ਨਹੀਂ।
ਉਹੀ ਗੱਲ ਕਰ ਰਹੇ ਆ ਵੀ ਆਪਾਂ ਨੂੰ ਇਹ ਹੋ ਜਾਂਦਾ ਹਨਾ ਵੀ ਆਹ ਚੀਜ਼ ਯਾਰ ਆਪਾਂ ਐਂ ਕਰ ਲੈਂਦੇ ਤਾਂ ਵਧੀਆ ਰਹਿੰਦੇ, ਤੇ ਬਾਅਦ ਚ ਨਹੀਂ ਕੁਝ ਵੀ ਹੁੰਦਾ ਹੁੰਦਾ ਜੀ, ਇਹ ਗੱਲ ਹੈਗੀ ਹੈ।
ਹਾਂਜੀ
ਸੋ ਦੋਸਤੋ ਇੱਧਰ ਬੈਕ ਸਾਈਡ ਤੇ ਇੱਕ ਬਾਰ ਰੱਖਿਆ ਹੋਇਆ ਜੋ ਕਿ ਬੈਕ ਸਾਈਡ ਤੇ ਓਪਨ ਜਗ੍ਹਾ ਹੈਗੀ ਪੌੜੀਆਂ ਵਾਲੀ। ਤੇ ਇੱਧਰ ਬਾਲਕੋਨੀ ਵਾਲੀ ਦਿਖਾ ਦਿਓ ਬਾਈ। ਇੱਧਰ ਬਾਲਕੋਨੀ ਬਣੀ ਹੋਈ ਹੈ, ਜੋ ਕਿ ਉੱਪਰ ਗਲਾਈ ਦਿੱਤੀ ਹੋਈ ਹੈ ਬਾਰਾਂ ਨੂੰ, ਕਲਾਸਿਕ ਲੁੱਕ ਦਿੰਦੀ ਹੈ ਜੋ ਕੋਠੀ ਨੂੰ ਦੋਸਤੋ, ਬਹੁਤ ਸੋਹਣੀ। ਤੇ ਇੱਥੇ ਆਪਾਂ ਬਰਾਂਡੇ 'ਚ, ਬਰਾਂਡਾ ਵੀ ਹੈ ਇਹ, ਤੇ ਇੱਕ ਬਾਲਕੋਨੀ ਦੇ ਵਿੱਚ ਇੱਥੇ ਮੰਜਾ ਵਗੈਰਾ, ਕੁਰਸੀ ਵਗੈਰਾ ਡਾਹ ਕੇ ਇੱਕ ਟਾਈਮ ਬੈਠ ਸਕਦੇ ਹਾਂ। ਤੇ ਸਾਈਡ ਤੇ ਬਾਈ ਉਹਨਾਂ ਨੇ ਇੱਧਰ ਜਾਲੀ ਲਾਈ ਹੋਈ ਹੈ ਚਾਰੇ ਸਾਈਡਾਂ ਤੇ। ਦੋ ਤਿੰਨ ਪਾਸਿਆਂ ਤੋਂ ਇਸ ਕੋਠੀ ਦਾ ਫਰੰਟ ਦਿੱਤਾ ਹੋਇਆ ਇਸ ਕੋਠੀ ਨੂੰ। ਤੇ ਛੋਟੇ ਪਰਿਵਾਰ ਵਾਸਤੇ ਮਤਲਬ ਇੱਕ ਜਾਇਜ਼ ਜਿਹਾ ਏਰੀਆ ਹੈਗਾ, 2200 ਸਕੁਅਰ ਫੁੱਟ ਵਧੀਆ ਏਰੀਆ ਬਣਿਆ ਹੋਇਆ ਹੈਗਾ। ਤੇ ਉੱਪਰ ਹੈਗਾ ਜੀ ਤੁਹਾਡਾ?
ਹਾਂਜੀ, ਹਾਂਜੀ।
ਆਜੋ ਜੀ, ਦਿਖਾ ਦਿਓ ਉੱਪਰ ਵੀ।
ਉੱਪਰ ਤਾਂ ਇਕੱਲੀ ਮਤਲਬ ਪਾਣੀ ਵਾਲਾ ਜਗਾੜੀ ਆ ਜੀ।
ਬਸ ਟੈਂਕੀ ਵਗੈਰਾ ਸੱਤੀ ਹੈ ਜੀ।
ਹਾਂਜੀ।
ਠੀਕ ਹੈ ਜੀ। ਤੋ ਦੋਸਤੋ, ਉੱਪਰ ਜੋ ਅੰਕਲ ਕਹਿ ਰਹੇ ਨੇਗੇ ਪਾਣੀ ਵਗੈਰਾ ਦਾ ਪ੍ਰਬੰਧ ਕੀਤਾ ਹੋਇਆ ਹੈਗਾ, ਟੈਂਕੀ ਵਗੈਰਾ ਦਾ। ਤੇ ਇਹ ਇੱਕ ਐਲੀਵੇਸ਼ਨ ਵੀ ਦਿੰਦਾ ਕੋਠੀ ਨੂੰ, ਤੇ ਇਹਦੀ ਵੀ ਜ਼ਰੂਰਤ ਹੁੰਦੀ ਆ ਹਰ ਇੱਕ ਕੋਠੀ ਦੇ ਉੱਪਰ। ਜੋ ਆਪਣੀ ਟੈਂਕੀ ਬਣਦੀ ਹੈ, ਇਸ ਦੇ ਨਾਲ ਇੱਕ ਐਲੀਵੇਸ਼ਨ ਬਣਦਾ ਕੋਠੀ ਦਾ, ਫਰੰਟ ਬਣਦਾ ਹੁੰਦਾ। ਸੋ ਵੇਖ ਸਕਦੇ ਹੋ ਤੁਸੀਂ, ਕਾਫੀ ਖੁੱਲ੍ਹਾ ਏਰੀਆ ਰੱਖਿਆ ਗਿਆ, ਜੋ ਟੈਂਕੀ ਵਗੈਰਾ ਸਾਫ਼ ਕਰਨ ਵਾਸਤੇ ਵੀ ਕੋਈ ਦਿੱਕਤ ਨਹੀਂ ਆਉਣੀ ਜੇ ਕੱਲ੍ਹ ਨੂੰ ਮਤਲਬ ਟੈਂਕੀ ਵਗੈਰਾ ਸਾਫ਼ ਕਰਨੀ ਹੋਵੇ ਤਾਂ। ਸੋ ਅੰਕਲ, ਹੁਣ ਤੱਕ ਆਪਣੀ ਕੋਠੀ ਇਹ ਪਲਸਤਰ ਹੋ ਗਈ ਤੇ ਕੰਮ ਤਾਂ ਹਜੇ ਬਹੁਤ ਪਿਆ ਹੈ।
ਹਾਂਜੀ। ਹਾਂਜੀ, ਕੰਮ ਬਹੁਤ।
ਵੀ ਜੇਕਰ ਆਪਾਂ ਵੀ ਬਜਟ ਦੀ ਗੱਲ ਕਰੀਏ ਜੀ, ਕਿੰਨੇ ਕੁ ਪੈਸਿਆਂ ਦਾ ਆਈਡੀਆ ਹੈ, ਅੰਦਾਜ਼ਾ ਜਿਹਾ ਸਾਨੂੰ ਜ਼ਰੂਰ ਦਿਓ ਜੀ, ਵੀ ਆਪਣੀ ਹੁਣ ਤੱਕ ਕਿੰਨਾ ਕੁ ਖਰਚਾ ਖੁਰਚਾ ਆ ਗਿਆ ਜੀ ਹੁਣ ਤੱਕ ਦਾ?
ਹਾਂਜੀ। ਬਜਟ ਤਾਂ ਜੀ ਮਤਲਬ ਇਹਦਾ ਕੋਈ ਇਹਦਾ ਮਤਲਬ ਵਿੱਚੋਂ ਕੰਧ ਲਾ ਕੇ ਜੀ ਲੱਖ ਰੁਪਇਆ, 1.25 ਲੱਖ ਕੰਧ ਲਾ ਕੇ ਜੀ, ਬਸ 18 ਕੁ ਲੱਖ ਰੁਪਇਆ ਜੀ।
ਹਾਂਜੀ, ਵਿੱਚ ਤੁਹਾਡੀ ਬਾਉਂਡਰੀ। ਠੀਕ ਹੈ ਜੀ ਗੱਲ। 18 ਕੁ ਲੱਖ ਰੁਪਏ ਲੱਗ ਗਿਆ।
ਕੁਝ ਲੋਕ ਐਂ ਕਹਿੰਦੇ ਆਏ ਆ ਜੀ, ਉਹ ਆ ਜੀ, ਉਹ ਗੱਲ ਤਾਂ ਹੈ ਨਹੀਂ, ਆਪਾਂ ਪੂਰਾ ਜਮਾ ਐਸਟੀਮੇਟ ਲਾਇਆ ਜੀ।
ਠੀਕ ਹੈ ਜੀ ਗੱਲ, ਵੀ ਆਪਾਂ ਐਵੇਂ 50 ਕਹਿ ਦਈਏ ਹਨਾ ਜੀ। ਸੋ ਪਤਾ ਜੀ ਕੀ ਗੱਲ ਹੁੰਦੀ ਹੈ, ਜੋ ਦਰਸ਼ਕ ਆਪਣੇ ਦੇਖਦੇ ਆ ਨਾ ਵਿਚਾਰੇ, ਕਿਸੇ ਨੇ ਬਣਾਉਣੀ ਹੁੰਦੀ ਹੈ ਜੀ, ਉਹਨਾਂ ਨੂੰ ਪਤਾ ਜਿਹਾ ਲੱਗ ਜਾਂਦਾ ਹੈ ਹਨਾ ਵੀ ਆਪਾਂ ਨੇ 22-2300 ਸਕੁਅਰ ਫੁੱਟ ਦੀ ਜੇਕਰ ਕੋਠੀ ਬਣਾਉਣੀ ਹੈ ਤਾਂ 18 ਕੁ ਲੱਖ ਰੁਪਏ ਤੱਕ ਆਪਾਂ ਇੱਥੋਂ ਤੱਕ ਪਹੁੰਚ ਜਾਂਗੇ।
ਹਾਂਜੀ, ਨਾ ਨਾ ਨਾ। ਹਾਂਜੀ। ਹਾਂਜੀ। ਹਾਂਜੀ, ਹਾਂਜੀ। ਇੱਥੇ ਤੱਕ ਪਹੁੰਚ ਜਾਵਾਂਗੇ।
ਹਾਂ, ਕਿਉਂਕਿ ਜੇ ਬਜਟ ਥੋੜਾ ਹੁੰਦਾ ਅਗਲਾ ਥੋੜੀ ਛੋਟੀ ਕਰ ਲੈਂਦਾ ਜੀ, ਉੱਪਰ ਨਹੀਂ ਬਣਾਉਂਦਾ ਕੋਈ ਹਨਾ, ਪਤਾ ਲੱਗ ਜਾਂਦਾ ਹੁੰਦਾ, ਉਹਦੇ ਵਾਸਤੇ ਹੁੰਦਾ ਇਹ, ਹੋਰ ਕੋਈ ਨਹੀਂ ਹੁੰਦਾ।
ਹਾਂਜੀ, ਥੋੜੀ। ਹਾਂਜੀ, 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 ਹਾਂਜੀ।
ਇੱਕ ਗੱਲ ਹੋਰ ਹੈ ਜੀ, ਇਹ ਪੈਸੇ ਅਸਲ ਲੱਗਣੇ ਹੁੰਦੇ ਨੇ ਬਣਨ ਤੱਕ ਦੇ, ਤਾਂ ਹਰ ਇੱਕ ਦੇ ਸੇਮ ਹੀ ਲੱਗਣੇ ਨੇ, ਉਸ ਤੋਂ ਬਾਅਦ ਵੱਖਰੇ ਹੈ।
ਸੇਮ ਹੀ ਲੱਗਣੇ, ਵੱਖਰੇ ਆ ਜੀ।
ਤੁਸੀਂ ਕਿੰਨੇ ਲਾਉਣੇ ਆ, ਅਸੀਂ ਕਿੰਨੇ ਲਾਉਣੇ ਆ, ਉਹ ਆਪਣੀ ਆਪਣੀ ਚੁਆਇਸ ਹੈ।
ਹਾਂ ਹਾਂ, ਉਹ ਤੋਂ ਬਾਅਦ ਤਾਂ ਹੁਣ ਪੱਥਰ ਹੈ ਜੀ, ਦੁੱਗਣੇ ਰੇਟ ਦਾ ਵੀ ਹੋਊਗਾ ਜੀ, ਅੱਧੇ ਰੇਟ ਦਾ ਵੀ ਹੋਊਗਾ ਜੀ।
ਕਿਹੋ ਜੀ ਕਿਹੜਾ ਬੰਦਾ ਲੱਕੜ ਲਿਆਊਗਾ, ਕਿਹੋ ਬਸ ਅੱਧੇ ਰੇਟ ਦਾ ਵੀ ਹੋਊ ਤੇ ਦੁੱਗਣੇ ਦਾ ਵੀ ਹੋਊਗਾ। ਸੋ ਦੋਸਤੋ, ਅੰਕਲ ਦੇ ਕਹਿਣ ਮੁਤਾਬਕ 18 ਕੁ ਲੱਖ ਰੁਪਏ ਇਸ ਕੋਠੀ ਦੇ ਉੱਤੇ ਹੁਣ ਤੱਕ ਖਰਚਾ ਆਇਆ। ਸੋ ਇਸ ਤੋਂ ਬਾਅਦ 20 ਲੱਖ ਲਾਉਣਾ, 30 ਲਾਉਣਾ ਜਾਂ 50 ਲਾਉਣਾ, ਉਹ ਆਪਣੀ ਆਪਣੀ ਚੁਆਇਸ ਹੁੰਦੀ ਹੈ। ਅਲੱਗ-ਅਲੱਗ ਬਜਟ ਦੇ ਹਿਸਾਬ ਨਾਲ ਅਲੱਗ-ਅਲੱਗ ਕੰਮ ਹੁੰਦਾ ਦੋਸਤੋ। ਸੋ ਪਲੰਬਰ ਵਗੈਰਾ ਦਾ ਵਧੀਆ ਸਮਾਨ ਪਾਇਆ ਹੋਇਆ ਜੀ, ਤੇ ਲਾਈਟ ਵਗੈਰਾ ਰਹਿੰਦਾ ਹੈ ਨਾ ਜੀ, ਲਾਈਟ ਦਾ ਲਾਈਟ ਫਿਟਿੰਗ ਰਹਿੰਦੀ ਹੈ।
ਬਹੁਤ ਵਧੀਆ ਭਾਈ, ਇੱਕ ਨੰਬਰ ਹਾਂ ਹਾਂ, ਲਾਈਟ ਫਿਟਿੰਗ ਰਹਿੰਦੀ ਹੈ। ਹਾਂਜੀ।
ਹਾਂ, ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ ਜੀ, ਧੰਨਵਾਦ ਜੀ।